ਨਹੀਂ ਨਹੀਂ ਜੋ ਉਹ ਸਭਾ ਸੰਸਦ ਹੈ ਅਮਰਤਪਾਲ ਨੂੰ ਉਹਨਕੋ ਉਹਨਕੇ ਫਾਦਰ ਨੇ ਪਾਰਟੀ ਕਲਾਂ ਕੀਆ ਹੈ ਅਸਿਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਨੇ ਨਹੀਂ ਨਹੀਂ ਉਹ ਤਾਂ ਕੀ ਹੋਇਆ ਸੀ ਐਮਪੀ ਬੇਸ਼ੱਕ ਨੇ ਇਹ 'ਚ ਕੋਈ ਸ਼ੱਕ ਨਹੀਂ ਐਮਪੀ ਬਣੇ ਪਰ ਉਹ ਇਸ ਵਾਸਤੇ ਸੀਗਾ ਲੋਕਾਂ ਨੂੰ ਉਦੋਂ ਇੱਕ ਮਾਂ-ਬਾਪ ਨੇ ਅਪੀਲ ਕੀਤੀ ਜਾ ਕੇ ਵੀ ਜੇ ਤੁਸੀਂ ਉਹਨੂੰ ਐਮਪੀ ਬਣਾ ਦੋਗੇ ਤਾਂ ਸਾਡਾ ਮੁੰਡਾ ਬਾਹਰ ਆ ਜਾਊਗਾ ਉਹ ਇਸ ਗੱਲ ਤੇ ਲੋਕਾਂ ਨੇ ਕਿਹਾ ਵੋਟ ਤਾਂ ਪਾਉਨੇ ਆ ਜੇ ਕਿਸੇ ਦਾ ਉਹ ਬਾਹਰ ਆ ਸਕਦਾ ਹੈ ਪਰ ਕਾਨੂੰਨ ਦਾ ਕਾਨੂੰਨ ਆ ਨਾ ਚਾਹੇ ਕੋਈ ਐਮਪੀ ਹੋਵੇ ਚਾਹੇ ਕੋਈ ਮੰਤਰੀ ਹੋਵੇ ਉਹਨਾਂ ਨੇ ਇਸ ਕਰਕੇ ਉਦੋਂ ਜਿਹੜੀ ਆ ਵੋਟੋ ਉਹਨਾਂ ਨੂੰ ਪਾਤੀ ਅੱਜ ਦੁਬਾਰਾ ਵੋਟਾਂ ਪਵਾ ਲੋ ਫਿਰ ਪਤਾ ਲੱਗ ਜੂਗਾ ਕਿ ਕਿੱਥੇ ਗੱਲ ਇਹ ਇੰਨੀ ਛੇਤੀ ਐ ਪਾਰਟੀਆਂ ਨਹੀਂ ਬਣਦੀਆਂ ਹੁੰਦੀਆਂ ਪਾਰਟੀਆਂ ਕੋਈ ਖੇਡ ਥੋੜੀ ਆ ਪਾਰਟੀਆਂ ਐ ਨਹੀਂ ਬਣਦੀਆਂ ਪਾਰਟੀਆਂ ਪਿੱਛੇ ਬਹੁਤ ਸੰਘਰਸ਼ ਹੁੰਦਾ ਪਾਰਟੀਆਂ ਪਿੱਛੇ ਬੜੇ ਬੜੇ ਆ ਆ ਜਿਹੜੀ ਜਿਹਨੂੰ ਤੁਸੀਂ ਆਮ ਆਦਮੀ ਪਾਰਟੀ ਅੱਜ ਬਣੇ ਫਿਰਦੇ ਆ ਇਹ ਅੰਨਾ ਹਜ਼ਾਰੇ ਸਾਭ ਦੀ ਸਾਰੀ ਜਿਹੜੀ ਉਹਨਾਂ ਦੀ ਜ਼ਿੰਦਗੀ ਲਾਈ ਹੋਈ ਸੀ ਜ਼ਿੰਦਗੀ 'ਚ ਉਹਨਾਂ ਨੇ ਜੋ ਖਟਿਆ ਸੀ ਉਹ ਇਹ ਖਟ ਉਹ ਉਹਦਾ ਖੱਟੀ ਖਾਰੇ ਹੈ ਇਹ ਕਿਤੇ ਤੁਸੀਂ ਸੋਚਦੇ ਆਮ ਆਦਮੀ ਪਾਰਟੀ ਕਿਤੇ ਇਹਨਾਂ ਦੇ ਕਰਕੇ ਬਣ ਗਈ ਉਹਨਾਂ ਦਾ ਜੋ ਵੀ ਕੁਝ ਇਕੱਠਾ ਕੀਤਾ ਸੀ ਉਹ ਗੰਜਰੀ ਵੱਲ ਲੁੱਟ ਕੇ ਲੈ ਗਿਆ ਉਹ ਪਾਰਟੀ ਬਣਨੀ ਬੜੀ ਔਖੀ ਗੱਲ ਆ ਇੰਨਾ ਇਹ ਖਾਲਾ ਜੀ ਦਾ ਵੜਾ ਨਹੀਂਗਾ ਵੀ ਕੋਈ ਨਵਾਂ ਕਾਲੀ ਦਲ ਜਾਂ ਕੋਈ ਹੋਰ ਪਾਰਟੀ ਹੈ ਜਿਹੜੀ ਉਹ ਪੁਰਾਣੇ ਕਾਲੀ ਦਲ ਦੀ ਜਗ੍ਹਾ ਲੈ ਜਾਊਗੀ ਇਹ ਬਹੁਤ ਦੂਰੀ ਦੀਆਂ ਗੱਲਾਂ ਨਹੀਂ ਨਹੀਂ ਲੋਕ ਸਭਾ ਸੰਸਦ ਐ ਅਮਰਤਪਾਲ ਨੂੰ ਉਹਨਕੋ ਉਹਨਕੇ ਫਾਦਰ ਨੇ ਪਾਰਟੀ ਕਲਾਨ ਕੀਆ ਹੈ ਅਸੀ ਰੋਮਨੀ ਅਕਾਲੀ ਦਲ ਵਾਰਿਸ ਪੰਜਾਬ ਨੇ ਨਹੀਂ ਨਹੀਂ ਉਹ ਤਾਂ ਕੀ ਹੋਇਆ ਸੀ ਐਮਪੀ ਬੇਸ਼ੱਕ ਨੇ ਇਹ 'ਚ ਕੋਈ ਸ਼ੱਕ ਨਹੀਂ ਐਮਪੀ ਬਣੇ ਪਰ ਉਹ ਇਸ ਵਾਸਤੇ ਸੀਗਾ ਲੋਕਾਂ ਨੂੰ ਉਦੋਂ ਇੱਕ ਮਾਂ-ਬਾਪ ਨੇ ਅਪੀਲ ਕੀਤੀ ਜਾ ਕੇ ਵੀ ਜੇ ਤੁਸੀਂ ਉਹਨੂੰ ਐਮਪੀ ਬਣਾ ਦੋਗੇ ਤਾਂ ਸਾਡਾ ਮੁੰਡਾ ਬਾਹਰ ਆ ਜਾਊਗਾ ਉਹ ਇਸ ਗੱਲ ਤੇ ਲੋਕਾਂ ਨੇ ਕਿਹਾ ਵੋਟ ਤਾਂ ਪਾਉਨੇ ਆ ਜੇ ਕਿਸੇ ਦਾ ਉਹ ਬਾਰ ਆ ਸਕਦਾ ਏ ਪਰ ਕਾਨੂੰਨ ਤੇ ਕਾਨੂੰਨ ਆ ਨਾ ਚਾਹੇ ਕੋਈ ਐਮਪੀ ਹੋਵੇ ਚਾਹੇ ਕੋਈ ਮੰਤਰੀ ਹੋਵੇ ਉਹਨਾਂ ਨੇ ਇਸ ਕਰਕੇ ਉਦੋਂ ਜਿਹੜੀ ਆ ਵੋਟੋ ਉਹਨਾਂ ਨੂੰ ਪਾਤੀ ਅੱਜ ਦੁਬਾਰਾ ਵੋਟਾਂ ਪਵਾ ਲਓ ਫੇਰ ਪਤਾ ਲੱਗ ਜੂਗਾ ਕਿ ਕਿੱਥੇ ਗੱਲ ਇਹ ਇੰਨੀ ਛੇਤੀ ਐ ਪਾਰਟੀਆਂ ਨਹੀਂ ਬਣਦੀਆਂ ਹੁੰਦੀਆਂ ਪਾਰਟੀਆਂ ਕੋਈ ਖੇਡ ਥੋੜੀ ਆ ਪਾਰਟੀਆਂ ਐ ਨਹੀਂ ਬਣਦੀਆਂ ਪਾਰਟੀਆਂ ਪਿੱਛੇ ਬਹੁਤ ਸੰਘਰਸ਼ ਹੁੰਦਾ ਪਾਰਟੀਆਂ ਪਿੱਛੇ ਬੜੇ ਬੜੇ ਆ ਆ ਜਿਹੜੀ ਜੀ ਨੂੰ ਤੁਸੀਂ ਆਮ ਆਦਮੀ ਪਾਰਟੀ ਅੱਜ ਬਣੇ ਫਿਰਦੇ ਆ ਇਹ ਅੰਨਾ ਹਜ਼ਾਰੇ ਸਾਹਿਬ ਦੀ ਸਾਰੀ ਜਿਹੜੀ ਉਹਨਾਂ ਦੀ ਜ਼ਿੰਦਗੀ ਲਾਈ ਹੋਈ ਸੀ ਜ਼ਿੰਦਗੀ 'ਚ ਉਹਨਾਂ ਨੇ ਜੋ ਖਟਿਆ ਸੀ ਉਹ ਇਹ ਖਟ ਉਹ ਉਹਦਾ ਖੱਟੀ ਖਾਰੇ ਆ ਇਹ ਕਿਤੇ ਤੁਸੀਂ ਸੋਚਦੇ ਆਮ ਆਦਮੀ ਪਾਰਟੀ ਕਿਤੇ ਇਹਨਾਂ ਦੇ ਕਰਕੇ ਬਣ ਗਈ ਉਹਨਾਂ ਦਾ ਜੋ ਵੀ ਕੁਝ ਇਕੱਠਾ ਕੀਤਾ ਸੀ ਉਹ ਗੰਜਰੀ ਵਾਲ ਲੁੱਟ ਕੇ ਲੈ ਗਿਆ ਉਹ ਪਾਰਟੀ ਬਣਨੀ ਬੜੀ ਔਖੀ ਗੱਲ ਆ ਇੰਨਾ ਇਹ ਖਾਲਾ ਜਿਹਦਾ ਵਾੜਾ ਨਹੀਂਗਾ ਵੀ ਕੋਈ ਨਵਾਂ ਕਾਲੀ ਦਲ ਜਾਂ ਕੋਈ ਹੋਰ ਪਾਰਟੀ ਆ ਜਿਹੜੀ पुराने अकाली दल जगह लै जूगी ये बहुत दूर दिया जो है वो गठन हुआ है नहीं नहीं, जो लोकसभा सांसद है अमृतपाल उनको उनके फादर ने पार्टी का ऐलान किया है